ਮਾਨ ਸਰਕਾਰ ਦਾ ਇੱਕ ਅ, ਵੱਡਾ ਬਿਆਨ ਸੀਐਮ ਸਾਹਿਬ ਦਾ ਵੀ ਜਿਹਦੇ ਫਸਲ ਦਾ ਖਰਾਬਾ ਹੋਏਗਾ, ਦਾਣੇ ਦਾਣੇ ਦਾ ਮੁਆਵਜ਼ਾ ਦਿੱਤਾ ਜਾਊਗਾ।
ਨਾ ਨਾ, ਦੇਣਾ ਦੂਣਾ ਕਿਹਨੇ ਆ, ਗੱਲਾਂ ਹੀ ਨੇ, ਕਿਸੇ ਨੇ ਨਹੀਂ ਦੇਣਾ ਕੁਛ ਵੀ। ਮਾੜੇ ਹੀ ਨੇ ਜੀ ਹਾਲਾਤ ਬਹੁਤ, ਨਾ ਤਾਂ ਪਾਣੀ ਨਿਕਲਦਾ ਕਿਸੇ ਪਾਸੇ ਨੂੰ, ਹਾਲਾਤ ਚੰਗੇ ਨਹੀਂ ਹੈਗੇ, ਮਾੜੇ ਹੀ ਨੇ।
ਸੀਵਰੇਜਾਂ ਬੰਦ ਪਈਆਂ ਨੇ, ਪਾਣੀ ਭਰੇ ਖੜੇ ਨੇ। ਦੇ ਨੀਚੇ ਜਾ ਕੇ ਦੇਖੋ, ਸਾਰੇ ਸੀਵਰੇਜਾਂ ਦੇ ਪਾਣੀ ਢੱਕਣ ਬਲੌਕ ਹੋਏ ਪਏ ਨੇ। ਕੋਈ ਨ- ਕਮੇਟੀ ਵਾਲਾ ਨਹੀਂ ਆ ਰਿਹਾ, ਕੋਈ ਕੋਈ ਨਹੀਂ ਆ ਰਿਹਾ ਹੈਗਾ। ਬਸ ਆੜਤੀਆਂ ਨੇ ਲਿਆ ਕੇ ਤਰਪਾਲਾਂ ਪਾਈਆਂ ਨੇ, ਜਿੰਨੇ ਜੋਗੇ ਹੈਗੇ ਉਹ ਸਾਡੇ ਸਾਥ ਦੇ ਰਹੇ ਨੇ, ਪਰ ਸਰਕਾਰ ਕੋਈ ਸਾਥ ਨਹੀਂ ਦੇ ਰਹੀ ਹੈਗੀ। ਕੋਈ ਪ੍ਰਬੰਧ ਨਹੀਂ ਹੈਗਾ, ਸਾਰੇ ਸੀਵਰੇਜ ਦੇ ਢੱਕਣ ਕੱਲਾ ਕੱਲਾ ਬੰਦ ਪਿਆ। ਆੜਤੀ ਆਪ ਸ- ਸਰੀਏ ਲੈ ਕੇ ਖੋਲ ਰਹੇ ਨੇ, ਪਰ ਖੋਲੇ ਨਹੀਂ ਰਹੇ ਉਹ। ਤਾਂ ਪਿਛਲੀ ਵਾਰੀ ਵੀ ਇਹ ਗੱਲਾਂ ਹੋਈਆਂ ਸੀਗੀਆਂ, ਪਰ ਪਿਛਲੀ ਵਾਰੀ ਬਾਅਦ ਚੋਂ ਕਹਿੰਦੇ ਵੀ ਝਾੜ ਸ- ਸਹੀ ਆ ਗਿਆ, ਵੀ ਕੋਈ ਕਿਸੇ ਦਾ ਮੁਆਵਜ਼ਾ ਨਹੀਂ ਦਿੱਤਾ।
ਤਿੰਨ ਦਿਨ ਹੋ ਗਏ ਬੰਦੇ ਨੂੰ ਉਰੇ ਰੁਲਦੇ ਨੂੰ, ਰੋਜ਼ ਖਰਚਾ ਪੈ ਰਿਹਾ ਉਹਦੇ ਉੱਤੇ, ਤਿੰਨ ਦਿਨ ਦੇ ਵਿੱਚ ਉਹਦਾ ਮੌਚਰ ਨਹੀਂ ਆਇਆ।
ਗੱਲਬਾਤ ਕਰਨੇ ਮੈਂ ਕਿਆ ਹੋਆ ਜੀ, ਗੱਲਾਂ ਬਾਤਾਂ ਦਾ ਮੂੰਹ ਹੱਲਾ ਕੋਈ ਕੰਮ ਕਰੇਗਾ ਤਾਂ ਨਾ। ਦੇਖੋ ਮੰਡੀ ਮੈਂ ਦੇਖ ਲਿਓ, ਪਾਣੀ ਚਾਰੇ ਪਾਸੇ ਮਾਰੋ ਜੀ ਨਿਗਾਹ, ਕਿਸਾਨ ਦਾ ਹਾਲ ਦੇਖੋ ਕਿਆ ਬਣ ਰਿਹਾ।
ਅੱਜ ਪੰਜਾਬ ਦੇ ਵਿੱਚ ਮੌਸਮ ਦਾ ਥੋੜਾ ਜਿਹਾ ਮਿਜਾਜ ਬਦਲਿਆ, ਕੁਝ ਪਲਾਂ ਦੇ ਲਈ ਬਾਰਿਸ਼ ਹੋਈ ਹੈ, ਗੜੇਮਾਰੀ ਵੀ ਹੋਈ ਹੈ ਤੇ ਨਾਲ ਹੀ ਨਾਲ ਝੱਖੜ ਵੀ ਆਇਆ। ਤੋਂ ਤੁਸੀਂ ਮੰਡੀਆਂ ਦੇ ਹਾਲਾਤ ਬਾਰੇ ਮੈਂ ਕੈਮਰਾਮੈਨ ਨੂੰ ਕਹਾਂਗਾ ਇਹ ਮੰਡੀਆਂ ਦੇ ਹਾਲਾਤ ਦੇਖੋ, ਕਿਸਾਨ ਦੇਖੋ ਆਪਣੀ ਢੇਰੀਆਂ ਦੇ ਉੱਪਰ ਅ, ਮਿਹਨਤ ਦੇ ਨਾਲ ਪਾਲੀ ਫਸਲ ਦੇ ਉੱਪਰ ਸਾਡੇ ਕਿਸਾਨ ਕਿਸ ਤਰ੍ਹਾਂ ਨੇ, ਚਿੰਤਿਤ ਕਿਸਾਨ ਨੇ। ਸੋ ਸਾਡੇ ਇੱਧਰ ਕੁਝ ਕਿਸਾਨ ਤੇ ਕੁਝ ਦੁਕਾਨਦਾਰ ਸਾਡੇ ਨਾਲ ਜੁੜੇ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਕੀ ਨਾਮ ਆ ਸਰ ਜੀ?
ਮੇਰਾ ਨਾਮ ਕੁਲਦੀਪ ਸਿੰਘ ਹੈ।
ਇਹ ਆਪਾਂ ਥੋੜੇ ਟਾਈਮ ਦੀ ਬਾਰਿਸ਼ ਹੋਈ ਹੈ, ਝੱਖੜ ਚੱਲਿਆਗਾ, ਆਹ ਮੰਡੀ ਦੇ ਹਾਲਾਤ ਹੋ ਚੁੱਕੇ ਨੇ, ਜਦੋਂ ਕਿ ਸਰਕਾਰ ਲਗਾਤਾਰ ਇਹ ਗੱਲ ਕਹਿ ਰਹੀ ਹੈ ਵੀ ਅਸੀਂ ਮੰਡੀਆਂ ਦੇ ਫ- ਫਸਲ ਚੁੱਕਣ ਦੇ, ਲਿਫਟਿੰਗ ਦੇ ਪ- ਪੁਖਤਾ ਪ੍ਰਬੰਧ ਕੀਤੇ ਹੋਏ ਨੇ। ਤੁਸੀਂ ਕਿਵੇਂ ਦੇਖ ਰਹੇ ਹੋ?
ਸਰ ਜੀ, ਗੱਲ ਇਦਾਂ ਵੀ ਬਾਕੀ ਪ੍ਰਬੰਧਾਂ ਦਾ ਤਾਂ ਪਤਾ ਨਹੀਂ, ਆ ਫੜਦਾ ਵੇਖ ਲਓ ਕੀ ਹਾਲ ਹੈ। ਇਹ ਪਟਿਆਲੇ ਜ਼ਿਲ੍ਹੇ ਦੀ ਮੰਡੀ ਹੈ ਤੇ ਹੁਣ ਕਹਿੰਦੇ ਸੀਗੇ ਵੀ ਪਚਵੰਜਾ ਲੱਖ ਰੁਪਈਆ ਮਾਨ ਸਾਹਿਬ ਨੇ ਦਿੱਤਾ ਹੈ ਤੇ ਉਹ ਕਹਿੰਦੇ ਚੋਣ ਜਾਬਤਾ ਲੱਗ ਗਿਆ, ਕਿਉਂਕਿ ਇਹ ਜ਼ਰੂਰੀ ਹੈ ਵੀ ਚੋਣ ਜਾਬਤੇ ਦੀ ਤੇ ਇਹਦੇ ਤੇ ਹੋਣਾ ਹੀ ਨਹੀਂ, ਲਾਗੂ ਹੋਣਾ ਨਹੀਂ ਚਾਹੀਦਾ। ਇਹ ਫੜ ਬਣ ਜਾਂਦਾ, ਲਾਈਟਾਂ ਲੱਗ ਜਾਂਦੀਆਂ, ਇਹ ਇਹ ਹਾਲ ਹੈ ਸਰਕਾਰ ਦਾ ਜੀ।
ਲਿਫਟਿੰਗ ਕਿਵੇਂ ਹੋ ਰਹੀ ਹੈ ਜੀ?
ਲਿਫਟਿੰਗ ਤਾਂ ਵੈਸੇ ਠੀਕ ਹੋ ਰਹੀ ਹੈ, ਲਿਫਟਿੰਗ ਕੋਈ ਠੀਕ ਹੈ ਜੀ।
ਨਹੀਂ, ਸਰਕਾਰ ਲ- ਲਗਾਤਾਰ ਹੈ ਜੀ।
ਹੈ ਸੀਵਰੇਜ ਦਾ ਬੁਰਾ ਹਾਲ
ਹਾਂ, ਇੱਧਰ ਗੱਲ ਕਰਾਂਗੇ ਜੀ।
ਸੀਵਰੇਜ ਦਾ ਵੀ ਬੁਰਾ ਹਾਲ ਹੈ ਸਰ।
ਨਹੀਂ, ਅ, ਸਰਕਾਰ ਦੇ ਵੱਲੋਂ ਪਹਿਲਾਂ ਬਿਆਨ ਆਇਆ ਸੀਗਾ ਵੀ ਅਸੀਂ ਲਿਫਟਿੰਗ ਤੋਂ ਪਹਿਲਾਂ, ਇਦੋਂ ਪਹਿਲਾਂ ਕਿ ਮੰਡੀਆਂ ਦੇ ਵਿੱਚ ਫਸਲਾਂ ਆਉਣ, ਅਸੀਂ ਪੁਖਤਾ ਪ੍ਰਬੰਧ ਕਰੇ ਨੇ ਲਿਫਟਿੰਗ ਵਾਸਤੇ ਵੀ। ਤੇ
ਪ੍ਰਬੰਧ ਪ੍ਰਬੰਧ ਸਾਰਾ ਕੁਝ ਠੀਕ ਹੈ ਜੀ ਸਰ, ਮੀਂਹ ਕਰਕੇ ਚਲੋ ਉਹ ਤਾਂ ਕੁਦਰਤੀ ਕਰੋਪੀ ਹੋ ਗਈ, ਇੱਕ ਮੀਂਹ ਪੈ ਗਿਆ, ਦੇਖੋ ਉਹ ਤਾਂ ਕਿਸੇ ਦਾ ਬਸ ਨਹੀਂ ਹੈਗਾ, ਪਰ ਸੀਵਰੇਜ ਤਾਂ ਠੀਕ ਹੋਣਾ ਚਾਹੀਦਾ ਨਾ, ਪਾਣੀ ਨਾ ਨਾ ਖੜੀ, ਫਸਲਾਂ ਖੜੀਆਂ ਨੇ, ਖਰਾਬ ਹੋ ਗਿਆ, ਤਿੰਨ ਦਿਨ ਵਾਸਤੇ ਕੰਮ ਬੰਦ ਹੋ ਗਿਆ, ਚਾਰ ਵਾਸਤੇ ਸੀਵਰੇਜ ਭਰੇ ਪਏ ਨੇ।
ਤੇ ਅ, ਜਿਸ ਤਰੀਕੇ ਨਾਲ ਸਰਕਾਰ ਅ, ਲਗ- ਲ- ਵੱਖ-ਵੱਖ ਸਮੇਂ ਤੇ ਇਹ ਵੀ ਕਹਿ ਰਹੀ ਹੈ ਵੀ ਸਾਡੇ ਵੱਲੋਂ ਪੁਖਤਾ ਪ੍ਰਬੰਧ ਨੇ, ਅ, ਕਿਉਂਕਿ ਹਰ ਸਾਲ ਤਕਰੀਬਨ ਇਹ ਹੁੰਦਾ ਵੀ ਬਾਰਿਸ਼ ਹੋ ਜਾਂਦੀ ਹੈ, ਕਿ ਉਹਨਾਂ ਨੂੰ ਕਵਰ ਅਪ ਕਰਨ ਦੇ ਲਈ ਇਹ
ਨਹੀਂ, ਉਹ ਤਾਂ ਸਾਡੀ ਜ਼ਿੰਮੇਵਾਰੀ ਹੈ ਜੀ, ਅਸੀਂ ਸਾਰਾ ਕੁਝ ਕਰਾ ਕਰਾ ਕੇ ਰੱਖਦੇ ਹਾਂ, ਸਾਡਾ ਸਾਰਾ ਅਰੇਂਜਮੈਂਟ ਹੁੰਦਾ ਹੈ, ਸਾਡਾ ਸਾਰਾ ਅਰੇਂਜਮੈਂਟ ਸਾਡੇ ਕੋਲ ਹੁੰਦਾ।
ਅਸੀਂ ਤਰਪਾਲ ਅਸੀਂ ਉੱਤੇ ਤਰਪਾਲਾਂ ਪਾ ਸਕਦੇ ਹਾਂ, ਪਰ ਥੱਲੇ ਥੱਲੇ
ਇਹ ਥੱਲੋਂ ਕੀ ਕਰੀਏ ਜੀ ਹੁਣ, ਉੱਪਰ ਪਾ ਥੱਲੋਂ ਦਾ ਕੋਈ ਇਲਾਜ ਨਹੀਂ।
ਉੱਤੇ ਅਸੀਂ ਤਰਪਾਲਾਂ ਪਾ ਦਿੰਦੇ ਹਾਂ ਢੇਰੀਆਂ ਤੇ, ਢੇਰੀਆਂ ਦੇ ਉੱਤੇ ਹੀ ਤਰਪਾਲਾਂ ਪਾ ਸਕਦੇ ਹਾਂ ਜੀ, ਪਾ ਦਿੰਦੇ ਹਾਂ, ਪਰ ਜਿਹੜਾ ਪਾਣੀ ਥੱਲਿਓਂ ਆ ਜਾਂਦਾ ਜੀ ਉਹਦਾ ਤੇ ਕੋਈ ਇਲਾਜ ਅਸੀਂ ਕਰ ਨਹੀਂ ਸਕਦੇ, ਪਾਣੀ ਖੜ ਗਿਆ ਜੀ। ਜੇ।
ਤੁਹਾਨੂੰ ਕਿੰਨੀ ਕੁ ਪ੍ਰੋਬਲਮ ਆ ਰਹੀ ਹੈ ਜੀ? ਕਿਸਾਨ ਸਾਡੇ ਨਾਲ ਜੁੜੇ ਹੋਏ ਨੇ, ਕਿੰਨੀ ਕੁ ਪ੍ਰੋਬਲਮ ਆ ਰਹੀ ਹੈ ਮੰਡੀ 'ਚ?
ਸਾਨੂੰ ਤਾਂ ਪ੍ਰੋਬਲਮ ਬਹੁਤ ਆਈ, ਹੁਣ ਕੀ ਕਰੀਏ, ਪਾਣੀ ਨੀ ਥੱਲੇ ਢੇਰੀਆਂ ਤੇ ਫਿਰ ਰਿਹਾ, ਦੇਖੋ ਜੀ।
ਥੱਲੇ ਪਾਣੀ ਫਿਰ ਰਹੀ ਦੇਖੋ ਜੀ।
ਸੋ ਕੀ ਮੰਗ ਰੱਖਦੇ ਹੋ ਸਰਕਾਰ ਦੇ ਵੱਲੋਂ ਵੱਲੋਂ ਤੁਸੀਂ?
ਸਰਕਾਰ ਵੱਲੋਂ ਅਸੀਂ ਕਹਿੰਦੇ ਵੀ ਆਹ ਫੜ ਵਧੀਆ ਬਣਾਏ, ਸੀਵਰੇਜ ਦਾ ਸਿਸਟਮ ਸਹੀ ਹੋਏ, ਪਾਣੀ ਨਾਲ ਦੀ ਨਾਲ ਨਿਕਲ ਜਾਏ। ਤੇ ਕੁਦਰਤੀ ਕਰੋਪੀ ਹੈ, ਮੀਂਹ ਤਾਂ ਵੇਖੋ ਕ- ਕਦੇ ਵੀ ਆ ਸਕਦਾ ਹੈ, ਪਰ ਇਹਦਾ ਜੇ ਸਿਸਟਮ ਸਹੀ ਹੋਏ ਤੇ ਪਾਣੀ ਨਾਲ ਦੀ ਨਾਲ ਨਿਕਲ ਜੇ। ਹਾਂ, ਸੀਵਰੇਜ ਸਿਸਟਮ ਸਹੀ ਹੋਏ। ਅਜੇ ਤਾਂ ਬਾਰਿਸ਼ ਹੀ ਥੋੜ੍ਹੇ ਥੋੜ੍ਹੇ ਮਿੰਟ ਪਈ ਹੈ। ਹਾਂ, ਅਜੇ ਸੱਤ ਕੁ ਮਿੰਟ ਬ- ਬਾਰਿਸ਼ ਪਈ ਹੈ।
ਸਰ, ਪਹਿਲੀ ਬਰਸਾਤ ਆਪਾਂ ਕਹਿ ਸਕਦੇ ਹਾਂਗੇ ਵੀ ਸੱਤ ਕੁ ਮਿੰਟ ਬਰਸਾਤ ਹੋਈ ਹੈ, ਹਾਲਾਂਕਿ ਹੁਣ ਵੀ ਮੌਸਮ ਬੜਾ ਗੰਦਾ ਬਣਿਆ ਹੋਇਆ, ਤੁਹਾਡੀ ਫਸਲ ਪਈ ਹੈ, ਕਿਵੇਂ ਦੇਖ ਰਹੇ ਹੋ ਪ੍ਰਬੰਧਾਂ ਨੂੰ?
ਪ੍ਰਬੰਧ ਬਹੁਤ ਮਾੜੇ ਨੇ। ਆਹ ਦੇਖੋ ਤੁਸੀਂ, ਪਾਣੀਓ ਪਾਣੀ ਆ, ਸੀਵਰੇਜ ਬੰਦ ਪਏ ਨੇ ਤੇ ਕੋਈ ਪ੍ਰਬੰਧ ਨਹੀਂ ਹੈਗਾ।
ਨਹੀਂ, ਇਹ ਫਸਲ ਕਦੋਂ ਲੈ ਕੇ ਆਏ ਸੀ ਮੰਡੀ 'ਚ?
ਇਹ ਮੈਂ ਪਰਸੋਂ ਲੈ ਕੇ ਆਇਆ ਸੀਗਾ ਜੀ ਫਸਲ, ਤੇ ਇੰਨਾ ਮਾੜਾ ਪ੍ਰਬੰਧ ਆ ਤੇ ਬ- ਇੱਕ ਮੋ ਬਾਰਾਂ ਮੋਚਰ ਮੰਗਦੇ ਨੇ, ਇੱਕ ਤੇਰਾਂ ਆ ਰਿਹਾ ਸੀਗਾ ਪਰ ਭਰੀ ਨਹੀਂ ਉਹਨਾਂ ਨੇ, ਪਰਸੋਂ ਦੀ ਪਈ ਆ। ਆਹ ਦੇਖ ਲਓ, ਪਾਣੀ ਨਾਲ ਬੁਰਾ ਹਾਲ ਹੋਇਆ ਪਿਆ ਕਣਕ ਦਾ।
ਭਾਜੀ, ਬਰਸਾਤ ਸ਼ੁਰੂ ਹੋ ਗਈ ਹੈ, ਕਿਸਾਨਾਂ ਦੇ ਵਿੱਚ ਇੱਥੇ ਥੋੜ੍ਹਾ ਜਿਹਾ ਮਾਹੌਲ ਗਮਗੀਨ ਬਣਦਾ ਨਜ਼ਰ ਆ ਰਿਹਾ, ਕਿਉਂਕਿ ਉਹਨਾਂ ਦੀ ਮਿਹਨਤ, ਛੇ ਮਹੀਨੇ ਦੀ ਮਿਹਨਤ ਮੰਡੀਆਂ ਦੇ ਵਿੱਚ ਹੈ। ਜੋ ਸਰਕਾਰ ਵੱਲੋਂ ਪ੍ਰਬੰਧ ਨੇ, ਪ੍ਰਬੰਧਾਂ ਨੂੰ ਕਿਵੇਂ ਦੇਖ ਰਹੇ ਹੋ?
ਸਰਕਾਰ ਵੱਲੋਂ ਪ੍ਰਬੰਧ ਜਮਾਂ ਤੋਂ ਠੀਕ ਨਹੀਂ ਹੈਗੇ। ਸੀਵਰੇਜਾਂ ਬੰਦ ਪਈਆਂ ਨੇ, ਪਾਣੀ ਭਰੇ ਖੜੇ ਨੇ, ਦੇ- ਨੀਚੇ ਜਾ ਕੇ ਦੇਖੋ ਸਾਰੇ ਸੀਵਰੇਜਾਂ ਦੇ ਪਾਣੀ ਢੱਕਣ ਬਲੌਕ ਹੋਏ ਪਏ ਨੇ। ਕੋਈ ਨ- ਕਮੇਟੀ ਵਾਲਾ ਨਹੀਂ ਆ ਰਿਹਾ, ਕੋਈ ਕੋਈ ਨਹੀਂ ਆ ਰਿਹਾ ਹੈਗਾ। ਬਸ ਆੜਤੀਆਂ ਨੇ ਲਿਆ ਕੇ ਤਰਪਾਲਾਂ ਪਾਈਆਂ ਨੇ, ਜਿੰਨੇ ਜੋਗੇ ਹੈਗੇ ਉਹ ਸਾਡੇ ਸਾਥ ਦੇ ਰਹੇ ਨੇ, ਪਰ ਸਰਕਾਰ ਕੋਈ ਸਾਥ ਨਹੀਂ ਦੇ ਰਹੀ ਹੈਗੀ।
ਮਾਨ ਸਾਹਿਬ ਲਗਾਤਾਰ ਕਹਿ ਰਹੇ ਨੇ ਵੀ ਮੰਡੀਆਂ ਵਿੱਚ ਫਸਲ ਆਉਣ ਤੋਂ ਪਹਿਲਾਂ ਪ੍ਰਬੰਧ ਪੁਖਤਾ ਨੇ।
ਕੋਈ ਪ੍ਰਬੰਧ ਨਹੀਂ ਹੈਗਾ, ਸਾਰੇ ਸੀਵਰੇਜ ਦੇ ਢੱਕਣ ਕੱਲਾ ਕੱਲਾ ਬੰਦ ਪਿਆ। ਆੜਤੀ ਆਪ ਸ- ਸਰੀਏ ਲੈ ਕੇ ਖੋਲ ਰਹੇ ਨੇ ਪਰ ਖੋਲੇ ਨਹੀਂ ਰਹੇ, ਉਹ ਕਿੰਨਾ ਕੁ ਖੋਲਣਗੇ ਸਰੀਆਂ ਨਾਲ।
ਤੇ ਹੁਣ ਨੁਕਸਾਨ ਤਾਂ ਦੇਖੋ ਹੋ ਰਿਹਾ ਹੈਗਾ, ਬਿਲਕੁਲ ਫਸਲ ਭਿੱਜ ਰਹੀ ਹੈਗੀ, ਕਿਸਾਨਾਂ ਦੀ ਛੇ ਮਹੀਨੇ ਦੀ ਮਿਹਨਤ ਬੇਕਾਰ ਹੋ ਰਹੀ ਹੈ। ਲੇਕਿਨ ਅੱਜ ਮਾਨ ਸਾਹਿਬ ਦੀ ਇੱਕ ਮੀਟਿੰਗ, ਮਾਫ ਕਰਨਾ, ਰੈਲੀ ਸੀਗੀ ਫਤਿਹਗੜ੍ਹ ਸਾਹਿਬ, ਉੱਥੇ ਉਹਨਾਂ ਵੱਲੋਂ ਫਿਰ ਤੋਂ ਵੱਡਾ ਐਲਾਨ ਕੀਤਾ ਗਿਆ। ਉਹ ਕਹਿੰਦੇ ਨਜ਼ਰ ਆਏ ਨੇ ਵੀ ਜਿੰਨਾ ਇਹ ਝੱਖੜ ਦੇ ਕਾਰਨ, ਗੜੇਮਾਰੀ ਕਾਰਨ ਪੰਜਾਬ ਦੇ ਜਿਹੜੇ ਏਰੀਏ ਦੇ ਵਿੱਚ ਵੀ ਕਿਸਾਨਾਂ ਦਾ ਨੁਕਸਾਨ ਹੋਏਗਾ, ਅਸੀਂ ਇੱਕ ਇੱਕ ਦਾਣੇ ਦਾ ਮੁਆਵਜ਼ਾ ਦੇਵਾਂਗੇ। ਕਿਵੇਂ ਦੇਖ ਰਹੇ ਹੋ?
ਉਹ ਤਾਂ ਪਿਛਲੀ ਵਾਰੀ ਵੀ ਇਹ ਗੱਲਾਂ ਹੋਈਆਂ ਸੀਗੀਆਂ, ਪਰ ਪਿਛਲੀ ਵਾਰੀ ਬਾਅਦ ਚੋਂ ਕਹਿੰਦੇ ਵੀ ਝਾੜ ਸ- ਸਹੀ ਆ ਗਿਆ, ਵੀ ਕੋਈ ਕਿਸੇ ਦਾ ਮੁਆਵਜ਼ਾ ਨਹੀਂ ਦਿੱਤਾ। ਪਿਛਲੀ ਵਾਰ ਵੀ ਕਾਫੀ ਨੁਕਸਾਨ ਹੋਣੇ, ਇਸ ਤੋਂ ਵੱਧ ਬਾਰਿਸ਼ ਹੋਈ ਆ ਪਿਛਲੀ ਵਾਰ, ਕਿਸੇ ਦਾ ਕੋਈ ਨੁਕ- ਉਹ ਮੁਆਵਜ਼ਾ ਨਹੀਂ ਦਿੱਤਾ ਹੈਗਾ ਉਹਨਾਂ ਨੇ।
ਸਰ, ਤੁਸੀਂ ਕਿਵੇਂ ਦੇਖ ਰਹੇ ਹੋ ਮੰਡੀਆਂ ਦੇ ਪ੍ਰਬੰਧ ਨੂੰ?
ਅਸੀਂ ਤਾਂ ਜੀ ਮੰਡੀਆਂ ਦੇ ਪ੍ਰਬੰਧ ਸਾਰੇ ਪਬਲਿਕ ਦੇ ਸਾਹਮਣੇ ਦੇਖ ਦੇਖ ਲਓ, ਮੰਡੀਆਂ ਦਾ, ਪਟਿਆਲਾ ਮੰਡੀ ਦਾ ਬੁਰਾ ਹਾਲ ਹੈ ਜੀ। ਜ਼ਿਮੀਂਦਾਰ ਵਿਚਾਰਾ ਖੜਾ ਜੀ, ਦੇਖੋ ਉਦਾਸੀ ਦੇ ਵਿੱਚ ਬਾਰਿਸ਼ ਹੋ ਰਹੀ ਹੈ। ਜਿਹੜੇ ਆੜ੍ਹਤੀਏ ਵੀ ਨੇ ਜੀ ਸਰਕਾਰ ਦੇ ਮਜਬੂਰ ਕਰੇ ਹੋਏ ਨੇ। ਜੇ ਕੋਈ ਕਿਸੇ ਦਾ ਇੱਕ ਅੱਧਾ ਪੁਆਇੰਟ ਵੀ ਮੋਇਸਚਰ ਵੱਧ ਆਉਂਦਾ ਤਾਂ ਉਰੇ ਕਿਸਾਨ ਖੜੇ ਨੇ ਜੀ, ਤਿੰਨ ਦਿਨ ਹੋ ਗਏ ਮੰਡੀ ਦੇ ਵਿੱਚ ਉਹਨਾਂ ਦੀ ਫਸਲ ਖਿੰਡੀ ਪਈ ਨੂੰ, ਵੀ ਜਿਹੜੀ ਨੂੰ ਕੋਈ ਬੰਦਾ ਵੀ ਚੱਕ ਨਹੀਂ ਰਿਹਾ ਵਪਾਰੀ।
ਅੱਜ ਦੇਖੋ ਬਾਰਿਸ਼ ਹੋ ਗਈ, ਪਾਣੀ ਦੇ ਵਿੱਚ ਫਸਲ ਪਈ ਹੈ। ਹੁਣ ਦੇਖੋ ਜਿਹੜਾ ਇੱਕ ਪੁਆਇੰਟ ਤੀ ਜੀ, ਇੱਕ ਪੁਆਇੰਟ ਤੋਂ ਹੁਣ ਤਾਂ ਉਹ ਜ਼ੀਰੋ ਪੁਆਇੰਟ ਤੇ ਆ ਗਈ। ਹੁਣ ਉਹ ਕਦ ਸੁੱਕੂਗੀ, ਕਦ ਉਹ ਉਹਦੀ ਖਰੀ- ਖਰੀਦ ਹੋਊਗੀ, ਕਿੰਨੇ ਦਿਨ ਬੰਦਾ ਉਰੇ ਰੁਲੂਗਾ?
ਨਹੀਂ, ਇਹ ਕਿਸਾਨਾਂ ਦੇ ਰੋਲਣ ਪਿੱਛੇ ਤੁਸੀਂ ਕਿਹਨੂੰ ਜ਼ਿੰਮੇਵਾਰ ਮੰਨਦੇ ਹੋਗੇ?
ਅਸੀਂ ਤਾਂ ਜੀ ਸਰਕਾਰ ਨੂੰ ਮੰਨਦੇ ਹਾਂ ਜੀ।
ਸਰਕਾਰ ਜ਼ਿੰਮੇਵਾਰ ਆ।
ਸਰਕਾਰ ਜੁੰਮੇ ਜ਼ਿੰਮੇਵਾਰ ਬਾਰੇ ਜੀ ਆਵੇ, ਨਾਲ ਦੀ ਨਾਲ ਕਿਸਾਨ ਦੀ ਫਸਲ ਵਿਕੇ ਤੇ ਕਿਸਾਨ ਆਪਣੇ ਘਰ ਨੂੰ ਜਾਵੇ। ਅੱਜ ਕਿਸਾਨ ਤਿੰਨ ਦਿਨ ਹੋ ਗਏ, ਇੱਕ ਪੁਆਇੰਟ ਮੋਇਸਚਰ ਪਿੱਛੇ ਤਿੰਨ ਦਿਨ ਹੋ ਗਏ ਬੰਦੇ ਨੂੰ ਉਰੇ ਰੁਲਦੇ ਨੂੰ, ਰੋਜ਼ ਖਰਚਾ ਪੈ ਰਿਹਾ ਉਹਦੇ ਉੱਤੇ।
ਇੱਕ ਪੁਆਇੰਟ ਪਿੱਛੇ।
ਤਿੰਨ ਦਿਨ ਦੇ ਵਿੱਚ ਉਹਦਾ ਮੋਇਸਚਰ ਨਹੀਂ ਆਇਆ, ਅੱਜ ਉਹ ਪਾਣੀ ਦੇ ਵਿੱਚ ਪਈ ਆ,
ਤੇ ਹੁਣ ਪਾਣੀ ਵਿੱਚ ਹੋਰ ਵੀ ਭਿੱਜ ਗਈ, ਹੁਣ ਕੀ ਲੱਗਦਾ?
ਪਾਣੀ ਭਿੱਜ ਰਹੀ ਹੈ ਜੀ। ਦੇਖੋ ਹੁਣ ਹੁਣ ਦੇਖੋ ਇਹ ਜੋ ਵੀ ਖਰਚਾ, ਇਹ ਆੜ੍ਹਤੀਏ ਵੀ ਮਜਬੂਰ ਨੇ ਜੀ ਵਿਚਾਰੇ। ਬਾਕੀ ਇਹਨੇ ਤਾਂ ਜੀ ਸਰਕਾਰ ਨੇ ਤਾਂ ਕਹਿਣਗੇ ਵੀ ਅਸੀਂ ਸੁੱਕਾ ਮਾਲ ਲੈਣਾ। ਹੁਣ ਇਹ ਜਦ ਨੂੰ ਇਹਨੇ ਸੁੱਕਣਾ ਜੀ, ਇਹਦੇ ਵਿੱਚ ਅੱਧ ਪੱਲੇ ਜ਼ਿਮੀਂਦਾਰ ਦੇ ਨਹੀਂ ਪੈਣਾ, ਖਰਚਾ ਇਹਦੇ ਉੱਤੇ ਡੇਲੀ ਪੈ ਰਿਹਾ ਲੇਬਰ ਲੇਬਰ ਦਾ। ਹੁਣ ਉਰੇ ਜਿੰਨੇ ਵੀ ਕਿਸਾਨ ਖੜੇ ਨੇ ਜੀ ਆਲੇ ਦੁਆਲੇ ਮੰਡੀ ਦੇ, ਉਹ ਵਾਢਾ ਰੱਖ ਆਪਣਾ ਆਪ ਵਿਚਾਰੇ ਬੂਟ ਚੱਪਲਾਂ ਕੱਢ ਕੇ ਪਾਣੀ ਦਾ ਹੱਲ ਕਰ ਰਹੇ ਨੇ ਵੀ ਜੇ ਨਿਕਲ ਜੇ ਕੁਛ ਨਾ ਕੁਛ ਤਾਂ ਬਚਾਓ ਹੋ ਜੇ। ਪਾਣੀ ਦੇ ਵਿੱਚ ਫਸ ਫਸਲਾਂ ਪਈਆਂ ਨੇ ਸੜਕ ਤੇ।
ਸੋ ਕਿਸਾਨ ਨਿਰਾਸ਼ ਨਜ਼ਰ ਆ ਰਹੇ ਨੇ, ਕਹਿ ਰਹੇ ਨੇ ਵੀ ਫਸਲਾਂ ਸਾਡੀਆਂ ਪਾਣੀ ਦੇ ਵਿੱਚ ਨੇ। ਆੜ੍ਹਤੀ ਭਾਈਚਾਰੇ ਦੀ ਗੱਲ ਕਰਦੇ ਨਾਲ ਵੀ ਉਹ ਆਪਣੇ ਵੱਲੋਂ ਜਿੰਨਾ ਕਰ ਸਕਦੇ ਉਹਨਾਂ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਲੇਕਿਨ ਸਰਕਾਰ ਨੂੰ ਇੱਕ ਵਾਰ ਫਿਰ ਤੋਂ ਦੋਸ਼ੀ ਮੰਨਦੇ ਨਜ਼ਰ ਆ ਰਹੇ ਨੇ। ਸੋ ਸਾਡੇ ਹੋਰ ਬਜ਼ੁਰਗਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਬਜ਼ੁਰਗੋ, ਕਿਵੇਂ ਦੇਖ ਰਹੇ ਹੋ ਮੰਡੀਆਂ ਦੇ ਪ੍ਰਬੰਧ ਨੂੰ?
ਇੱਥੇ ਪ੍ਰਬੰਧ ਕਿਹੜਾ ਜੀ? ਇੱਥੇ ਪਾਣੀ ਦਾ ਪ੍ਰਬੰਧ ਇੱਥੇ ਕਿਤੇ ਨਹੀਂ। ਉਹ ਉਹ ਟੈਂਕੀ ਪਈ ਆ, ਖਾਲੀ ਪਈ ਹੈ।
ਅੱਛਾ, ਪੀਣ ਵਾਲੇ ਪਾਣੀ ਦਾ ਪ੍ਰਬੰਧ ਨਹੀਂ?
ਉਹ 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 ਜਾ ਕੇ ਦੇਖ ਲਓ ਤੁਸੀਂ, ਟੈਂਕੀ ਖਾਲੀ ਪਈ ਹੈ।
ਤੇ ਮਾਨ ਸਾਹਿਬ ਕਹਿ ਰਹੇ ਸੀ, ਸਰਕਾਰ ਕਹਿ ਰਹੀ ਹੈ ਸਾਡੇ ਪ੍ਰਬੰਧ ਪੁਖਤਾ ਨੇ।
ਪੁੱਛ ਲਓ ਫਿਰ ਉਹਨੂੰ, ਪੁੱਛ ਲਓ, ਪੁੱਛ ਲਓ ਵੀ ਇਹ ਤੂੰ ਕਹਿੰਦੇ ਆ ਮੰਡੀਆਂ 'ਚ ਕਣਕ ਪਈ ਹੈ, ਕਿਸੇ ਦੀ ਚੱਕ ਨਹੀਂ ਰਹੇ।
ਤੇ ਇੱਕ ਦੂਸਰਾ, ਅੱਜ ਮਾਨ ਸਾਹਿਬ ਵੱਲੋਂ ਫਿਰ ਤੋਂ ਵੱਡਾ ਐਲਾਨ ਕੀਤਾ ਗਿਆ ਕਿਸਾਨਾਂ ਦੇ ਲਈ ਵੀ ਜਿਹਦੀ ਫਸਲ ਖਰਾਬ ਹੋਊਗੀ ਗੜੇਮਾਰੀ ਕਾਰਨ ਜਾਂ ਝੱਖੜ ਜੋ ਅੱਜ ਆਇਆ ਉਹਦੇ ਕਾਰਨ, ਅਸੀਂ ਮੁਆਵਜ਼ਾ ਇੱਕ ਇੱਕ ਦਾਣੇ ਦਾ ਮੁਆਵਜ਼ਾ ਦੇਵਾਂਗੇ। ਕਿਵੇਂ ਦੇਖ ਰਹੇ ਹੋ ਉਸ ਨੂੰ?
ਜੇ ਆ ਅਸੀਂ ਕੁਛ ਨਹੀਂ ਦੇਖਦੇ, ਜੇ ਆ ਦੇਣਗੇ ਜ਼ਿਆਦਾ, ਪ- ਪਿੱਛੇ ਕੁਛ ਨਹੀਂ ਦਿਆ ਕਿਸੇ ਨੂੰ।
ਠੀਕ।
ਪਿੱਛੇ ਇਹੋ ਜਿਹੇ ਥਾਂ ਜਮੀ ਵਿੱਚ ਵਿਚਾਰੇ ਮਰ ਗਏ ਤੇ ਕਿਸੇ ਨੂੰ ਕੁਛ ਨਹੀਂ ਦਿਆ।
ਅੰਕਲ ਜੀ, ਕਿਵੇਂ ਫਸਲ ਸਾਰੀ ਵਿਕ ਗਈ ਹੈ ਫਿਰ?
ਨਾ ਨਾ, ਰਹਿੰਦੀ ਹੈ ਫਸਲ, ਕਿਹੜੀ ਵਿਕੀ ਹੈ? ਵਿਕੀ ਨਹੀਂ ਹੈਗੀ।
ਕਿਵੇਂ ਦੇਖ ਰਹੇ ਹੋ, ਪਹਿਲਾਂ ਬਰਸਾਤ ਹੋਈ ਹੈ, ਕੁਝ ਮਿੰਟ ਦੀ ਬਰਸਾਤ ਮੇਨ ਮੰਡੀ ਪਟਿਆਲੇ ਦੀ, ਕਿਵੇਂ ਦੇ ਹਾਲਾਤ ਨੇ?
ਹਾਂ ਹਾਂ, ਮਾੜੇ ਹੀ ਨੇ ਜੀ ਹਾਲਾਤ ਬਹੁਤ, ਨਾ ਤਾਂ ਪਾਣੀ ਨਿਕਲਦਾ ਕਿਸੇ ਪਾਸੇ ਨੂੰ, ਹਾਲਾਤ ਚੰਗੇ ਨਹੀਂ ਹੈਗੇ, ਮਾੜੇ ਹੀ ਨੇ।
ਤੇ ਮਾਨ ਸਰਕਾਰ ਦਾ ਇੱਕ ਵੱਡਾ ਬਿਆਨ ਸੀਐਮ ਸਾਹਿਬ ਦਾ ਵੀ ਜਿਹਦੇ ਫਸਲ ਦਾ ਖਰਾਬਾ ਹੋਏਗਾ ਦਾਣੇ ਦਾਣੇ ਦਾ ਮੁਆਵਜ਼ਾ ਦਿੱਤਾ ਜਾਊਗਾ।
ਨਾ ਨਾ, ਦੇਣਾ ਦੂਣਾ ਕਿਹਨੇ ਆ, ਗੱਲਾਂ ਹੀ ਨੇ, ਕਿਸੇ ਨੇ ਨਹੀਂ ਦੇਣਾ ਕੁਛ ਵੀ।
ਪਹਿਲੀ ਬਰਸਾਤ ਹੋਈ ਹੈ, ਕਿਸਾਨ ਸਾਡੇ ਨਾਲ ਨੇ, ਕਿਵੇਂ ਦੇਖ ਰਹੇ ਹੋ ਬਰਸਾਤ ਦੇ ਮੌਸਮ ਨੂੰ ਤੇ ਕਿਵੇਂ ਪ੍ਰਬੰਧਾਂ ਨੂੰ ਦੇਖ ਰਹੇ ਹੋ ਮੰਡੀ ਦੇ?
ਦੇਖ ਲਿਓ ਫਿਰ ਥਾਰੇ ਸਾਹਮਣੇ ਪ੍ਰਬੰਧ ਕਿ ਸਾਰੇ ਕਿਸਾਨ ਪਰੇਸ਼ਾਨ ਹੈ, ਕੋਈ ਸੀਵਰੇਜ ਨਹੀਂ ਚੱਲ ਰਹੀ, ਗੋਡੇ ਗੋਡੇ ਪਾਣੀ ਮੰਡੀ ਮੈਂ ਖੜਾ, ਤੇਰੇ ਸਾਹਮਣੇ ਦੇਖ ਲਈ।
ਸੋ ਕਿਸਾਨਾਂ ਦੀ ਗੱਲ ਕਰਦੇ ਆ, ਹਰ ਇੱਕ ਸਪੀਚ ਦੇ ਵਿੱਚ ਮਾਨ ਸਾਹਿਬ ਕਿਸਾਨਾਂ ਦੀ ਗੱਲ ਕਰਦੇ ਨੇ ਵੀ ਅਸੀਂ ਉਹਨਾਂ ਦੀ ਮੁਆਵਜ਼ੇ ਦੇਵਾਂਗੇ। ਅੱਜ ਵੀ ਬਹੁਤ ਵੱਡਾ ਬਿਆਨ ਦਿੱਤਾ ਗਿਆ ਵੀ ਅਸੀਂ।
ਗੱਲਬਾਤ ਕਰਨੇ ਮੈਂ ਕਿਆ ਹੋਆ ਜੀ, ਗੱਲਾਂ ਬਾਤਾਂ ਦਾ ਮੂੰਹ ਹੱਲਾ, ਕੋਈ ਕੰਮ ਕਰੇਗਾ ਤਾਂ ਨਾ।
ਕੋਈ ਕੰਮ ਦੇਖੋ ਮੰਡੀ ਮੈਂ ਦੇਖ ਲਿਓ, ਪਾਣੀ ਚਾਰੇ ਪਾਸੇ ਮਾਰੋ ਜੀ ਨਿਗਾਹ, ਕਿਸਾਨ ਦਾ ਹਾਲ ਦੇਖੋ ਕਿਆ ਬਣ ਰਿਹਾ।
ਤੇ ਕਾਰਨ ਕੀ ਨੇ ਵੀ ਸਰਕਾਰ ਤਾਂ ਕਹਿ ਰਹੀ ਹੈ ਸਾਡੇ ਪ੍ਰਬੰਧ ਪੁਖਤਾ ਕੀਤੇ ਹੋਏ ਨੇ?
ਦੇਖ ਲਓ ਸਾਰੇ ਸਾਹਮਣੇ ਸੀਵਰੇਜ ਬੰਦ ਪਈ ਆ, ਬਣਾਓ ਮੂਵੀ ਬਣਾਓ, ਸਾਰੇ ਸਾਹਮਣੇ ਦੇਖੋ ਹਾਲਾਤ ਦੇਖੋ ਜੀ ਮੰਡੀ ਮੈਂ ਕਿਆ ਚੱਲ ਰਿਹਾ।
ਸੋ ਫਿਰ ਅ, ਕਿਵੇਂ ਦੇਖ ਰਹੇ ਹੋ ਮਾਨ ਸਰਕਾਰ ਨੂੰ ਦੋ ਸਾਲ ਦੇ ਕਾਰਜਸ਼ੈਲੀ ਨੂੰ?
ਬਾਤਾਂ ਗੱਲ ਕਿਆ ਸਰਕਾਰਾਂ ਕਰੇਂਗੀਆਂ ਜੀ, ਬਾਤ ਜੇ ਆਪਣਾ ਕੋਈ ਚੜਾਵਾ ਤਾਂ ਸਹੀ ਨਾ ਸਿਰ ਹੈ। ਸਰਕਾਰਾਂ ਦਾ ਮੁਆਵਜ਼ੇ ਵੀ ਦੇ ਰਹੀਆਂ, ਉੱਪਰ ਦੇ ਰੱਬ ਪਰੇਸ਼ਾਨ ਕਰ ਰਿਹਾ, ਉੱਧਰ ਦੇ ਗੌਰਮੈਂਟ ਕਾ ਦੇਖ ਲਿਓ ਜੀ ਮੰਡੀਆਂ ਮਾ।
ਤੇ ਮਾਨ ਸਰਕਾਰ ਦੀ ਗੱਲ ਕਰੀਏ, ਇਲੈਕਸ਼ਨ ਦਾ ਟਾਈਮ ਹੈਗਾ, ਉਹ ਕਹਿ ਰਹੇ ਨੇ ਅਸੀਂ ਦੋ ਸਾਲ ਜਿਹੜੇ ਕੰਮ ਕੀਤੇ ਨੇ, ਸਾਡੇ ਕੰਮ ਬੋਲਦੇ ਨੇ, ਅਸੀਂ ਉਹਦੇ ਆਧਾਰ ਤੇ ਅ, ਜਾ ਕੇ ਲੋਕਾਂ ਤੋਂ ਵੋਟਾਂ ਮੰਗਾਂਗੇ। ਕਿਵੇਂ ਦੇਖ ਰਹੇ ਹੋ ਫਿਰ ਵੋਟਾਂ ਨੂੰ?
ਵੋਟਾਂ ਦਾ ਤਾਂ ਹੀ ਆ ਜੇ ਪਹਿਲਾਂ ਮਸਲਾ ਹੱਲ ਹੋਏਗਾ ਜੀ ਆਪਣਾ। ਦੇਖੋ ਮੰਡੀਆਂ ਮੈਂ ਤਾਂ ਦੇਖ ਲਿਓ ਹਾਲ ਆਣਗੇ, ਜੋ ਪਾਣੀ ਸੀਵਰੇਜ ਵਾਲਾ ਬੰਦ ਹੋ ਰਿਹਾ ਜੀ ਸਾਡੇ ਸਾਹਮਣੇ, ਜੋ ਦੇਖੋ ਗੋਡਾ ਗੋਡਾ ਪਾਣੀ ਖੜਿਆ ਜੀ।
ਅ, ਸੋ ਅ, ਕਿਸਾਨ ਪਰੇਸ਼ਾਨ ਨਜ਼ਰ ਆ ਰਹੇ ਨੇ ਕਿ ਆਪਾਂ ਕੁਝ ਹੋਰ ਕਿਸਾਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਜੋ ਜ਼ਮੀਨੀ ਪੱਧਰ ਦੇ ਉੱਪਰ ਹਾਲਾਤ ਨੇ, ਫਸਲਾਂ ਦਾ ਨੁਕਸਾਨ ਹੋਇਆ ਹੈ, ਭਾਵੇਂ ਥੋੜ੍ਹੇ ਟਾਈਮ ਵਾਸਤੇ ਪਟਿਆਲੇ ਦੇ ਵਿੱਚ ਇਹ ਬਰਸਾਤ ਹੋਈ ਹੈ, ਲੇਕਿਨ ਸਰਕਾਰ ਦੇ ਜੋ ਦਾਅਵੇ ਵਾਅਦੇ ਨੇ ਉਹਨਾਂ ਦੀ ਪੋਲ ਖੋਲ੍ਹਦੀ ਹੋਈ ਨਜ਼ਰ ਆ ਰਹੀ ਹੈ। ਕੈਮਰਾਮੈਨ ਪਰਮਿੰਦਰ ਦੇ ਨਾਲ ਲਖਵਿੰਦਰ ਸਿੰਘ ਮਾਨ, ਪਟਿਆਲਾ।